ਆ ਕਿੱਧਰ ਫਿਰਦਾ ਨਿੰਮੇ?
ਹੋਰ ਕੀ ਹਾਲ ਕੇਵਲ ਬਾਈ?
ਕਿੱਧਰ ਫਿਰਦਾ ਤੂੰ?
ਆਹ ਤਿਲ ਚੌਲੀ ਪਾਉਣ ਆਇਆ ਸੀ ਯਾਰ ਕੀੜਿਆਂ ਨੂੰ।
ਉਧਰ ਚੱਲ ਕੇ ਆਉਣਾ ਧਨੌਲੇ ਆਪੇ। ਉਹ ਯਾਰ ਪੁੰਨ ਜੇ ਕਿੱਧਰ ਕਰੀ ਜਾਂਦਾ ਤੂੰ? ਪੁੰਨ ਕਰੇ ਦਾ ਕੋਈ ਫਾਇਦਾ ਨਹੀਂ ਯਾਰ।
ਯਾਰ ਦੁਨੀਆ ਪਾਗਲ ਤੁਰੀ ਫਿਰਦੀ ਆ, ਪੁੰਨ ਕਰੇ ਦਾ ਫਾਇਦਾ ਕਿਉਂ ਨਹੀਂ ਹੈਗਾ? ਮੈਂ ਤਿਲ ਚੌਲੀ ਪਾਉਣ ਆਇਆ ਯਾਰ ਇੱਥੇ।
ਤਿਲ ਚੌਲੀ ਪਾਉਣਾ ਕੀੜੇ ਦੇ ਪਾਉਣ ਤੇ?
ਹਾਂ। ਹਾਂ।
ਕੋਈ ਵੀ ਫਾਇਦਾ ਨਹੀਂ ਬਾਈ ਪੁੰਨ ਕਰੇ ਦਾ।
ਤੂੰ ਮੈਨੂੰ ਤਿਲ ਚੌਲੀ ਤੂੰ ਤਿਲ ਚੌਲੀ ਪਾਉਣ ਦੇ, ਫਿਰ ਮੈਂ ਕਿਸੇ ਗਰੀਬ ਨੂੰ ਰਾਸ਼ਨ ਵੀ ਦੇ ਕੇ ਆਉਣਾ ਹੈ।
ਉਹ ਤਾਂ ਤੂੰ ਕਰ ਲੈ, ਮੈਂ ਤਾਂ ਕੁਝ ਨਹੀਂ ਕਹਿੰਦਾ। ਚੱਲ। ਓਏ ਉਹਦਾ ਤਾਂ ਜਮੀ ਨਹੀਂ ਫਾਇਦਾ ਗਰੀਬ ਨੂੰ ਰਾਸ਼ਨ ਦੇਣ ਦਾ।
ਹੈਂ, ਤੂੰ ਬੰਦਾ ਕਿ ਕੀ ਆ ਯਾਰ? ਕਿਉਂ ਨਹੀਂ ਫਾਇਦਾ ਹੈਗਾ ਰਾਸ਼ਨ ਦੇਣ ਦਾ ਕਿਸੇ ਨੂੰ?
ਯਾਰ ਬਾਈ ਮੇਰੇ ਨਾਲ ਤੂੰ ਲੜਨਾ, ਵੈਸੇ ਤੂੰ ਪੁੰਨ ਕਰਦਾ ਕੋਈ ਗੱਲ ਨਹੀਂ, ਕਰ ਲੈ, ਪਰ ਫਾਇਦਾ ਬਾਈ ਪੁੰਨ ਕਰੇ ਦਾ ਹੈ
ਨਹੀਂ, ਦੁਨੀਆ ਕਮਲੀ ਤੁਰੀ ਫਿਰਦੀ ਹੈ ਕਿ ਵੀ ਕੋਈ ਪੁੰਨ ਕਰਦਾ ਕੋਈ ਫਾਇਦਾ ਨਹੀਂ ਹੈਗਾ। ਕੋਈ ਧਾਰਮਿਕ ਸਥਾਨਾਂ ਤੇ ਪੁੰਨ ਕਰਦਾ, ਕੋਈ ਕਿਤੇ ਕਰਦਾ, ਮੈਂ ਕਿਹੜਾ ਹੱਦ ਹੋ ਗਈ ਤੇਰੇ ਕੰਨੀਓ ਯਾਰ।
ਕੋਈ ਫਾਇਦਾ। ਹੁਣ ਤੂੰ ਫੇਰ ਲੜੇਗਾ, ਧਾਰਮਿਕ ਸਥਾਨਾਂ ਤੇ ਵੀ ਪੁੰਨ ਕਰੇ ਦਾ ਬਾਈ ਕੋਈ ਫਾਇਦਾ ਨਹੀਂ।
ਫਾਇਦਾ ਕਿਉਂ ਨਹੀਂ? ਗੱਲ ਕੀ ਹੈ, ਦੱਸ ਤਾਂ ਦੇ ਕੁਛ।
ਨਾ ਤੈਨੂੰ ਦੱਸੂ ਗੱਲ ਤਾਂ, ਫਾਇਦਾ ਨਹੀਂ ਕੋਈ।
ਲੈ, ਹੱਦ ਹੋ ਗਈ ਯਾਰ ਤੇਰੇ ਕੰਨੀਓ।
ਤੂੰ ਤਾਂ ਪੁੰਨ ਪੁੰਨ ਕਰੀ ਜਾਂਦਾ।
ਦੁਨੀਆ ਪਰ ਮੈਂਟਲੀ ਤੁਰੀ ਫਿਰਦੀ ਐ।
ਹਾਂ।
ਤੂੰ ਹੀ ਇਕੱਲਾ ਸਿਆਣਾ ਹੋ ਗਿਆ ਇੱਥੇ ਦੁਨੀਆ ਤੇ।
ਲੈ ਹੁਣ ਤੂੰ ਆਹ ਪੁੰਨ ਕਰਨਾ, ਮੈਂ ਉਹ ਕਰਨਾ, ਬਈ ਫਾਇਦਾ ਹੈ ਨਹੀਂ।
ਉਹ ਇਹਦਾ ਮਾੜਾ ਵੀ ਕੀ ਐ?
ਮਾੜਾ ਤੈਨੂੰ ਦੱਸਦਾ, ਉਰੇ ਬਹਿ ਜਾ, ਆ ਜਾ।
ਲੈ ਬਹਿ ਜਾਣਾ।
ਬਹਿ ਜਾ।
ਲੈ।
ਵੀ ਪੁੰਨ ਕਰੇ ਦਾ ਫਾਇਦਾ ਕਦੋਂ ਆ ਤੇ ਕਿਉਂ ਨਹੀਂ ਫਾਇਦਾ ਹੈਗਾ?
ਫੇਰ ਹੀ ਪਾ ਕੇ ਆਉਂ, ਪਹਿਲਾਂ ਤੂੰ ਗੱਲ ਸੁਣਾ ਕੀ ਕਹਿਣਾ।
ਹਾਂ ਬਾਈ, ਪੁੰਨ ਕਰੇ ਦਾ ਤਾਂ ਫਾਇਦਾ ਜੇ ਤੂੰ ਕਿਸੇ ਦਾ ਹੱਕ ਨਹੀਂ ਮਾਰੇਗਾ, ਕਿਸੇ ਨਾਲ ਧੋਖਾ ਨਹੀਂ ਕਰੇਗਾ ਤੇ ਕਿਸੇ ਨੂੰ ਦੁਖੀ ਨਹੀਂ ਕਰੇਗਾ। ਠੀਕ ਆ? ਉਹਦੇ ਤੈਨੂੰ ਲਾਈਨਾਂ ਸੁਣਾਉਣਾ। ਕਹਿੰਦਾ ਹੱਕ ਜੇ ਗਰੀਬ ਦਾ ਤੂੰ ਖਾਈ ਜਾਨਾ ਏ, ਬਿਨਾ ਮਿਹਨਤ ਤੋਂ ਪੈਸਾ ਜੇ ਕਮਾਈ ਜਾਨਾ ਏ।
ਅੱਛਾ।
ਠੀਕ ਆ? ਆਉਂਦਾ ਨਹੀਂ ਉਹ ਕੰਮ ਕਿਸੇ ਤੂੰ ਦੁਖੀ ਬੰਦੇ ਦੇ, ਬੈਠ ਕੇ ਬਹਾਨੇ ਘਰੇ ਲਾਈ ਜਾਨਾ ਏ। ਵੱਡੇ ਬੰਦੇ ਨੂੰ ਤੂੰ ਮਿਲੇ ਭੱਜ ਭੱਜ ਕੇ, ਛੋਟਿਆਂ ਦੇ ਕੋਲ ਸੋਚ ਤੇਰੀ ਬਿੰਦ ਨਾ ਖੜੀ। ਆਇਆ ਨਹੀਂ ਜੇ ਅੱਖਾਂ 'ਚੋਂ ਪਾਣੀ ਕਿਸੇ ਦੁਖੀ ਨੂੰ ਦੇਖ ਕੇ, ਫੇਰ ਨਾ ਓਏ ਮਿੱਤਰਾ ਤੂੰ ਪੁੰਨ ਕੋਈ ਕਰੀ।
ਫੇਰ ਨਾ ਮਿੱਤਰਾ ਤੂੰ ਪੁੰਨ ਓਏ ਕਰੀ।
ਫੇਰ ਨਾ ਪੁੰਨ ਕਰੀ।
ਫੇਰ ਪੁੰਨ ਕਰਨ ਦਾ ਕੋਈ ਫਾਇਦਾ।
ਹਾਂ, ਫੇਰ ਤਿਲ ਚੌਲੀ ਦਾ ਫਾਇਦਾ ਨਹੀਂ।
ਸਹੀ ਗੱਲ ਹੈ।
ਕਹਿੰਦਾ ਹੁਣ ਜਿਹੜੇ ਲੋਕ ਦਾਜ ਬੜਾ ਮੰਗਦੇ ਨੇ,
ਕਾਰਾਂ ਮੰਗ ਲੀਆਂ, ਕੋਠੀਆਂ ਹਨਾ।
ਹਾਂ, ਕਹਿੰਦਾ ਧੀ ਜੇ ਗਰੀਬ ਦੀ ਤੂੰ ਤੰਗ ਕੀਤੀ ਆ, ਦਾਜ ਲੈਣ ਲੱਗੇ ਨਾ ਤੂੰ ਸੰਗ ਕੀਤੀ ਆ। ਮਾਰੇ ਸੌਦਾ ਆਪਣੀ ਅਮੀਰੀ ਦਾ, ਵੱਡੀ ਗੱਡੀ ਸਹੁਰਿਆਂ ਤੋਂ ਮੰਗ ਕੀਤੀ ਆ। ਜੇ ਦੁਖੀ ਹੋਏ ਕਿਸੇ ਮਜਬੂਰ ਬਾਪ ਦੀ, ਚਿਹਰੇ ਉੱਤੇ ਆਈ ਮਜਬੂਰੀ ਨਾ ਪੜੀ। 10 ਕਿੱਲਿਆਂ ਦੇ ਪਿੱਛੇ 10 ਲੱਖ ਜੇ ਲਿਆ ਨਿੰਮਿਆ, ਫੇਰ ਨਾ ਹੋਏ ਮਿੱਤਰਾ ਤੂੰ ਪੁੰਨ ਕੋਈ ਕਰੀ।
ਫੇਰ ਨਾ ਪੁੰਨ ਕਰੀ।
ਹਾਂ, ਫੇਰ ਦੇਣ ਦਾ ਕੀ ਪੱਖੇ ਫਾਇਦਾ ਯਾਰ?
ਕੋਈ ਫਾਇਦਾ ਨਹੀਂ।
ਮੰਨ ਕੇ ਚੱਲ ਹੁਣ ਮੈਂ ਪੂਰਾ ਜਜ਼ਬਾਤੀ ਹੋ ਗਿਆ। ਕਹਿੰਦਾ ਯਾਰ ਨਾਲ ਰਹਿ ਕੇ ਸੋਚੇ ਮਾੜੀ ਯਾਰ ਦੀ। ਇਹ ਹੁੰਦਾ ਕਿਸੇ ਦਾ ਮਾੜਾ ਕਰਨਾ।
ਸਹੀ ਗੱਲ ਹੈ।
ਖੁਸ਼ੀ ਜੇ ਮਨਾਈ ਤੂੰ ਉਹਦੀ ਹਾਰ ਦੀ। ਠੀਕ ਆ? ਡਿੱਗਿਆ ਉਹ ਜਦ ਥੱਲੇ, ਹੱਸੇ ਤੂੰ ਤਾੜੀ ਮਾਰ ਕੇ। ਮੰਨ ਲਾ ਯਾਰ ਤਾੜੀ ਮਾਰ ਕੇ, ਯਾਰ ਨੂੰ ਤਾਂ ਯਾਰ ਦੀ ਗਦਾਰੀ ਮਾਰਦੀ।
ਪਿੱਠ ਪਿੱਛੇ ਹੱਸਣਾ ਅਗਲੇ ਦੇ ਮਗਰੋਂ।
ਜੇ ਤੁਰਿਆ ਨਹੀਂ ਜਾਂਦਾ ਤੇ ਇੱਥੋਂ ਨਾਲ ਯਾਰ ਦੇ, ਕਹਿੰਦਾ ਫੇਰ ਤਾਂ ਯਾਰ ਦੇ ਨਾਲ ਵੀ ਨਾ ਖੜੀ। ਜੇ ਅੱਧ ਵਿਚਕਾਰ ਹੱਥ ਯਾਰ ਦਾ ਛੱਡਤਾ, ਕਹਿੰਦਾ ਫੇਰ ਨਾ ਹੀ ਮਿੱਤਰਾ ਤੂੰ ਪੁੰਨ ਕੋਈ ਕਰੀ।
ਫੇਰ ਨਾ ਯਾਰਾ ਉਹ ਤੂੰ ਪੁੰਨ ਕੋਈ ਕਰੀ। ਸਹੀ।
ਠੀਕ ਆ ਬਾਈ?
ਤੇਰੀ, ਸਹੀ।
ਇਸ ਲਈ ਮੰਨ ਲਓ ਤਿਲ ਚੌਲੀਆਂ, ਮੈਂ ਨਹੀਂ ਕਹਿੰਦਾ ਫਾਇਦਾ ਨਹੀਂ ਕੋਈ। ਫਾਇਦਾ।
ਤੇਰੀ ਗੱਲ ਸਮਝ ਗਿਆ ਮੈਂ। ਘਰੇ ਤਾਂ ਮਾਂ-ਬਾਪ ਨਾਲ ਲੜੀ ਜਾਂਦਾ ਰਹਿੰਦਾ ਮੇਰੇ ਵਰਗਾ, ਮਗਰੋਂ ਆ ਚੱਕ ਕੇ ਤਿਲ ਚੌਲੀ ਐ ਪਾਉਣ ਵਗ ਜਾਂਦਾ ਹੈ। ਘਰੇ ਕੁੱਟ ਕਟਾਪਾ ਕਰਦਾ, ਸੌ ਕੁਛ ਕਰਦਾ ਮੇਰੇ ਵਰਗਾ।
ਮਗਰੋਂ ਗਰੀਬਾਂ ਨੂੰ ਤੂੰ ਰਾਸ਼ਨ ਵੰਡੀ ਜਾਣਾ, ਗਰੀਬਾਂ ਦੇ ਕੰਮ ਆਉਂਦਾ ਨਹੀਂ। ਮੰਨ ਲਾ ਯਾਰ ਜਿਹੜੇ ਉਹ ਨੇ, ਉਹਨਾਂ ਤੋਂ ਨਫ਼ਰਤ ਮੰਨਦਾ।
ਗੱਲ ਆ, ਸਹੀ ਸਹੀ ਗੱਲ ਆ, ਅਗਲਾ
ਮੰਨ ਲਾ ਉਹਨਾਂ ਦਾ ਹੱਕ ਖਾਈ ਜਾਂਦਾ ਸੱਚ ਤੂੰ।
ਸਹੀ ਗੱਲ ਆ ਬਈ, ਹਨਾ? ਚੋਰੀਆਂ ਠੱਗੀਆਂ ਮਾਰੀ ਜਾਣੀਆਂ, ਮਗਰੋਂ ਇਹ ਪੁੰਨ ਕੀ ਤਾਰੂਗਾ?
ਹਾਂ, ਮੂੰਹ ਤੇ ਰਾਮ ਰਾਮ, ਬਗਲ ਚ ਸੁਰਾ।
ਸੁਰਾ।
ਬਸ ਉਹਦਾ ਤਾਂ ਹੀ ਮੈਂ ਤੈਨੂੰ ਕਹਿਣਾ।
ਯਾਰ ਦੋਸਤ ਦੇ ਮਗਰੋਂ ਤਾੜੀ ਮਾਰ ਕੇ ਹੱਸੀ ਜਾਣਾ ਵੀ ਇਹ ਤਾਂ ਬੇਕਾਰ ਬੰਦਾ ਫਲਾਨਾ ਤੇ
ਪੁੰਨ ਕਰੇ ਦਾ ਫਾਇਦਾ ਬਾਈ।
ਪਰ ਜੇ ਮਤਲਬ ਕਿ ਚੰਗੇ ਕੰਮ ਕਰਦੇ ਆ ਤਾਂ ਕਿਸੇ ਦਾ ਹੱਕ ਨਹੀਂ।
ਪਹਿਲਾਂ ਆਪਦੇ ਆਪ ਨੂੰ ਸੁਧਾਰੀਏ ਆਪਾਂ।
ਹਾਂ, ਇਸ ਲਈ ਵੀਡੀਓ ਸ਼ੇਅਰ ਕਰ ਦਿਓ ਬਾਈ।
ਵੱਧ ਤੋਂ ਵੱਧ ਸ਼ੇਅਰ ਕਰੋ, ਹਨਾ।
ਦੱਬ ਕੇ ਵਧੀਆ ਲੱਗੇ ਤਾਂ। ਸ਼ੁਕਰੀਆ ਜੀ।
ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਹੈਗੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਠੀਕ ਆ ਜੀ।
ਠੀਕ ਆ ਬਾਈ।